ਜੈਕਟ ਆਪਾਂ ਤਾਂ ਨਹੀਂ ਪਾਈ ਗੀ ਕਿਉਂਕਿ ਹਜੇ ਇੰਨੀ ਠੰਡ ਹੈ ਨਹੀਂ ਗੀ। ਜੈਕਟ ਆਪਾਂ ਅੰਦਰ ਪਈ ਆ ਤੇ ਇੱਕ ਵਾਰੀ ਗੱਡੀ ਗੁੱਡੀ ਸਾਫ਼ ਕਰ ਲਈ। ਤੇ ਦੇਖ ਸਕਦੇ ਕਿੱਦਾਂ ਸਨੋ ਲੱਦੀ ਆ। ਗੱਡੀ ਦਾ ਹਾਲ ਵੇਖੋ ਬਈ ਕਿੱਦਾਂ ਚਿੱਟੀ ਚਿੱਟੀ ਹੋਈ ਪਈ ਆ। ਹੁਣ ਆਪਾਂ ਇਹਨੂੰ ਕਰ ਲਈਏ ਸਟਾਰਟ। ਠੰਡ ਚੜ ਗਈ ਸਾਨੂੰ ਪੂਰੀ ਤੇ ਬਾਹਰ ਵੇਖੋ ਬਾਈ ਜੀ ਕਿੱਦਾਂ ਵਿੰਡ ਸ਼ੀਲਡ ਵੀ ਭਰੀ ਹੋਈ ਆ ਸਨੋ ਨਾਲ, ਸਾਈਡਾਂ ਵਾਲੇ ਸ਼ੀਸ਼ੇ ਵੀ, ਸਨਰੂਫ ਵੇਖੋ ਬਈ ਉੱਤੋਂ ਦਿਖਦਾ ਨਹੀਂ। ਹੁਣ ਇੱਕ ਵਾਰੀ ਗਰਮ ਹੋਊਗੀ, ਹੀਟਰ ਹੂਟਰ ਛੱਡਦੇ ਆ, ਫੇਰ ਜਾ ਕੇ ਗੱਲ ਬਣਨੀ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਪਫੁਲੀ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਈ ਜੀ ਸਨੋ ਦੇਖ ਸਕਦੇ ਹੋ, ਸੰਡੇ ਅੱਜ ਬਾਈ ਜੀ, ਤੇ ਸਨੋ ਤੁਸੀਂ ਵੇਖੋ ਕਿੱਦਾਂ ਪੈ ਰਹੀ ਆ। ਤੇ ਪਹਿਲੀ ਸਨੋ ਆ ਬਾਈ ਜੀ ਬਰੈਂਪਟਨ ਦੀ ਇਹ, ਤੇ ਪੂਰਾ ਘੈਂਟ ਲੱਗ ਰਿਹਾ ਮਾਹੌਲ। ਤੇ ਤੁਹਾਨੂੰ ਅੱਜ ਵਿਖਾਉਣੇ ਆ, ਅੱਜ ਆਪਾਂ chupehra sahib ਚੱਲੇ ਆ ਬਾਈ ਜੀ ਗੁਰੂ ਘਰ ਮੱਥਾ ਟੇਕਣ, ਤੇ ਉੱਥੇ ਵੀ ਤੁਹਾਨੂੰ ਕਰਾਉਣੇ ਆ ਦਰਸ਼ਨ। ਤੇ ਬਾਈ ਜੀ ਹੋਰੀ ਚੱਲੇ ਆਪਣੇ ਨਾਲ, ਤੇ ਪਿੱਛੇ ਆਪਣੀ ਗੱਡੀ ਖੜੀ ਆ ਦੇਖੋ। ਤੇ ਚੱਲਦੇ ਹੁਣ, ਵਿਖਾਉਣੇ ਤੁਹਾਨੂੰ ਮਾਹੌਲ ਵਧੀਆ ਘੈਂਟ ਜਿਹਾ, ਬਣੇ ਰਹੋ ਨਾਲ ਨਾਲ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਈ ਜੀ ਕਰਦੇ ਆਪਾਂ ਗੱਡੀ ਸਟਾਰਟ। ਸਨੋ ਤੁਸੀਂ ਵੇਖ ਸਕਦੇ ਹੋ, ਪਹਿਲੀ ਸਨੋ ਪੈ ਗਈ ਆ ਤੇ ਅੱਜ ਹੈਗਾ ਸੰਡੇ ਬਾਈ ਜੀ। ਤੇ ਜੈਕਟ ਆਪਾਂ ਤਾਂ ਨਹੀਂ ਪਾਈ ਗੀ ਕਿਉਂਕਿ ਹਜੇ ਇੰਨੀ ਠੰਡ ਹੈ ਨਹੀਂ ਗੀ। ਜੈਕਟ ਆਪਾਂ ਅੰਦਰ ਪਈ ਆ ਤੇ ਇੱਕ ਵਾਰੀ ਗੱਡੀ ਗੁੱਡੀ ਸਾਫ਼ ਕਰ ਲਈ। ਤੇ ਦੇਖ ਸਕਦੇ ਕਿੱਦਾਂ ਸਨੋ ਲੱਦੀ ਆ। ਤੇ ਇਦਾਂ ਆਪਾਂ ਕਰਨੀ ਇੱਕ ਵਾਰੀ ਹੱਥਾਂ ਨਾਲ ਸਨੋ ਸਾਫ਼, ਕਿਉਂਕਿ ਸਨੋ ਸਾਫ਼ ਕਰਨ ਵਾਲਾ ਪਿੱਛੇ ਡਿੱਗੀ 'ਚ ਪਿਆ। ਸਮਾਨ ਰੱਖ ਲਈਏ ਵਿੱਚ, ਇਹ ਕਿਸੇ ਬਾਈ ਦਾ ਸਮਾਨ ਆਪਾਂ ਦੇਣਾ। ਤੇ ਡਿੱਗੀ ਕਰ ਲਈਏ ਓਪਨ। ਤੇ ਸਨੋ ਬਾਈ ਜੀ ਵੇਖੋ ਕਿੰਨੀ ਘੈਂਟ ਲੱਗਦੀ ਆ। ਤੇ ਬੋਚ ਕੇ ਖੋਲਾਂਗੇ ਆਪਾਂ ਬਈ, ਸਨੋ ਨਾ ਡਿੱਗ ਜੇ ਅੰਦਰ। ਲਓ ਬਾਈ ਜੀ, ਆਪਾਂ ਗੱਡੀ ਕਰ ਲਈਏ ਸਾਫ਼। ਆਪਾਂ ਚੱਲੇ ਸੀਗੇ ਗੁਰੂ ਘਰ, ਤੇ ਨਾਲੇ ਬਾਈ ਦਾ ਫੜਾਉਣਾ ਸਮਾਨ, ਤੇ ਨਾਲੇ ਮੈਂ ਸਨੋ 'ਚ ਫੋਟੋ ਸ਼ੂਟ ਕਰ ਲਈ। ਸਨੋ ਪਹਿਲੀ ਸਨੋ ਆ ਇਹ ਬਾਈ, 6 ਤੋਂ 7 ਸੈਂਟੀਮੀਟਰ ਸਨੋ ਲੱਗੀ ਸੀ। ਤੇ ਬਾਕੀ ਸਨੋ ਮੇਰੇ ਮੁੱਛਾਂ ਤੇ ਹੀ ਜੰਮਦੀ, ਵੇਖ ਸਕਦੇ ਹੋ ਕਿੱਦਾਂ ਜੰਮੀ ਜਾਂਦੀ ਆ। ਇਦਾਂ ਕਰਕੇ ਬਾਈ ਜੀ ਇਹ ਸਾਰੀ ਕਲੀਅਰ ਕਰਨੀ ਹੁੰਦੀ ਆ। ਜੇ ਨਾ ਆਪਾਂ ਕਲੀਅਰ ਕਰੀਏ, ਵਿਊ ਆਪਣਾ ਕਲੀਅਰ ਨਹੀਂ ਆ ਬਾਈ ਜੀ, ਇਹਦੀ ਟਿਕਟ ਹੁੰਦੀ ਆ। ਤੇ ਆਪਾਂ ਸੋ ਚਾਰੇ ਸ਼ੀਸ਼ੇ, ਵਿੰਡ ਸ਼ੀਲਡ ਤੇ ਬੈਕ ਮਿਰਰ, ਜਿਹੜਾ ਬੈਕ ਵਾਲਾ ਹੁੰਦਾ, ਉਹ ਵੀ ਕਲੀਨ ਕਰਨਾ ਜ਼ਰੂਰੀ ਹੁੰਦਾ। ਬਾਹਰ ਦਾ ਮਾਹੌਲ ਵੇਖੋ ਕਿੰਨਾ ਵਧੀਆ, ਤੇ ਪਿੱਛੇ ਜਵਾਕ ਵੀ ਬਾਹਰ ਖੇਡੀ ਜਾਂਦੇ ਸੀ ਕਿਉਂਕਿ ਫਸਟ ਸਨੋ ਆ, ਸਾਰਿਆਂ ਨੂੰ ਚਾਅ ਜਿਹਾ ਥੋੜਾ ਥੋੜਾ। ਤੇ ਵੈਸੇ ਕੱਪੜੇ ਵਗੈਰਾ ਤੇ ਗਿੱਲੇ ਜਿਹੇ ਹੋ ਜਾਂਦੇ, ਹੁੰਦਾ ਤਾਂ ਔਖਾ ਹੀ ਆ, ਬਟ ਫਸਟ ਸਨੋ ਸਾਰਿਆਂ ਨੂੰ ਵਧੀਆ ਲੱਗਦੀ ਆ। ਤੇ ਆਪਣੇ ਤਾਂ ਬੋਰਨੇਟ ਦੇ ਪੱਤੇ ਪੱਤੇ ਬਾਹਲੇ ਹੋਏ ਪਏ ਆ, ਕਿਉਂਕਿ ਆਪਣੇ ਘਰ ਲਾਗੇ ਦਰਖਤ ਜਿਹਾ ਹੈਗਾ, ਉਹਦੇ ਬਾਹਲੇ ਪੱਤੇ ਡਿੱਗੀ ਜਾਂਦੇ ਆ, ਵਾਈਪਰਾਂ ਥੱਲੇ ਫਸੀ ਜਾਂਦੇ ਸੀ, ਵਿੰਡਸ਼ੀਲਡ ਚੰਗੀ ਤਰ੍ਹਾਂ ਕਲੀਨ ਨਹੀਂ ਹੁੰਦੀ। ਤੇ ਮੌਸਮ ਦੇਖੋ ਬਾਈ ਜੀ ਕਿੰਨਾ ਜ਼ਿਆਦਾ ਘੈਂਟ ਲੱਗਦਾ।
ਬਾਕੀਆਂ ਦਾ ਪਤਾ ਨਹੀਂ, ਮੈਨੂੰ ਤਾਂ ਬਹੁਤ ਘੈਂਟ ਲੱਗੀ ਜਾਂਦਾ। ਤੇ ਆਪਾਂ ਮਿਲਦੇ ਹੁਣ ਅੱਗੇ ਚੱਲ ਕੇ ਗੁਰੂ ਘਰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਪੋਰਟ ਕਰੋ ਚੈਨਲ ਨੂੰ, ਲਾਈਕ ਸ਼ੇਅਰ ਕਰੋ ਬਾਈ ਜੀ। ਤੇ ਐਦਾਂ ਦੀ ਆਪਾਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਜੀ ਤੁਸੀਂ ਦੇਖ ਸਕਦੇ ਆਪਾਂ ਗੁਰੂ ਘਰ ਪਹੁੰਚ ਗਏ ਆ। ਤੇ ਆਹ ਸਾਹਮਣੇ ਬਾਈ ਜੀ ਬਾਬਾ ਦੀਪ ਸਿੰਘ ਦਾ ਗੁਰੂ ਘਰ, ਇੱਥੇ ਚੁਪਹਿਰਾ ਸਾਹਿਬ ਕੱਟਣ ਆਉਂਦੇ ਲੋਕੀ ਬਾਈ ਜੀ। ਤੇ ਆਪਾਂ ਇੱਥੇ ਗੱਡੀ ਲਾਉਂਦੇ ਆ ਕਿਸੇ ਸਾਈਡ ਜਿਹੇ ਤੇ ਕਰਕੇ, ਤੁਸੀਂ ਦੇਖ ਸਕਦੇ ਹੋ। ਤੇ ਟ੍ਰੈਫਿਕ ਬਾਈ ਜੀ ਹੋਈ ਜਾਂਦਾ, ਗੱਡੀਆਂ ਪਾਰਕਿੰਗ ਲਾਉਣ ਪਿੱਛੇ ਥੋੜਾ ਚੱਲ ਰਿਹਾ ਸਟਰਗਲ। ਬਾਈ ਜੀ ਆਪਾਂ ਗੁਰੂ ਘਰ ਪਹੁੰਚ ਗਏ ਬਾਈ ਜੀ, ਤੇ ਕਰਾਉਣੇ ਤੁਹਾਨੂੰ ਆਪਾਂ ਦਰਸ਼ਨ, ਤੇ ਆਪਾਂ ਫਿਰ ਚੱਲਾਂਗੇ ਆਪਣਾ ਬੈੱਡ ਲੈਣ, ਉਹ ਵੀ ਤੁਹਾਨੂੰ ਦਿਖਾਵਾਂਗੇ। ਜੇ ਵਲੌਗ ਵਧੀਆ ਲੱਗਿਆ ਬਾਈ ਜੀ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰਿਓ ਬਾਈ, ਸਪੋਰਟ ਤੁਸੀਂ ਕਰੋ, ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਆਪਾਂ ਹੁਣ ਚੱਲਦੇ ਅੰਦਰ ਤੇ ਤੁਹਾਨੂੰ ਕਰਾਉਣੇ ਦਰਸ਼ਨ। ਬਾਈ ਜੀ ਆਪਾਂ ਹੁਣ ਚੁਪਹਿਰਾ ਸਾਹਿਬ ਕੱਟ ਕੇ ਮੱਥਾ ਟੇਕ ਕੇ ਬਾਈ ਜੀ ਆ ਗਏ ਆ ਬਾਹਰ। ਤੇ ਸਨੋ ਬਾਈ ਜੀ ਵੇਖ ਸਕਦੇ ਪਿੱਛੇ ਕਿੱਦਾਂ ਟਰੱਕ ਕਾਰਾਂ ਭਰੀਆਂ ਹੋਈਆਂ। ਤੇ ਬਾਕੀ ਲੋਕੇਸ਼ਨ ਆਪਾਂ ਐਡ ਕਰ ਦਾਂਗੇ ਜੇ ਕਿਸੇ ਨੇ ਆਉਣਾ ਹੋਵੇ ਬਾਈ ਜੀ, vaughan ਦੇ ਵਿੱਚ ਹੈਗਾ। ਤੇ ਆਪਾਂ ਇਹਦੀ ਲੋਕੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਤੇ ਆਪਾਂ ਹੁਣ ਦਵਾ ਦਵ ਕਾਰ 'ਚ ਚੱਲੀਏ, ਠੰਡ ਬਹੁਤ ਜ਼ਿਆਦਾ, ਸਨੋ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਹੈਵੀ ਡਿੱਗੀ ਜਾਂਦੀ ਆ। ਤੇ ਮਿਲਦੇ ਆ ਆਪਾਂ ਅੱਗੇ ਚੱਲ ਕੇ। ਬਾਕੀ ਵਿਊ ਚੈੱਕ ਕਰੋ ਬਾਈ ਜੀ, ਪਹਿਲੀ ਸਨੋ ਦਾ ਪੂਰਾ ਘੈਂਟ ਵਿਊ ਲੱਗੀ ਜਾਂਦਾ, ਪਰ ਠੰਡ ਬਹੁਤ ਜ਼ਿਆਦਾ ਤੇ ਥੋੜਾ ਬੋਲਿਆ ਨਹੀਂ ਜਾਂਦਾ। ਤੇ ਹਵਾ ਵੀ ਚੱਲ ਰਹੀ ਆ, ਸਿੱਧੀ ਗਲ ਦੇ ਵਿੱਚ ਪੈਂਦੀ ਸਨੋ ਆ ਕੇ ਹਵਾ ਦੇ ਨਾਲ। ਤੇ ਗੱਡੀ ਪੂਰੀ ਠਰੀ ਪਈ ਹੋਣੀ। ਦਵਾ ਦਵ ਚੱਲ ਕੇ ਆਪਾਂ ਕਰੀਏ ਸਟਾਰਟ ਗਰਮ, ਫਿਰ ਤੁਰਦੇ ਆ। ਉਹ ਆਪਣੀ ਗੱਡੀ ਖੜੀ ਅੱਗੇ। ਤੇ ਬਾਕੀ ਆ ਬਈ ਜੀ ਪੱਤੇ ਤੁਸੀਂ ਦੇਖ ਸਕਦੇ ਹੋ, ਵਿੰਟਰ ਨਾਲ ਹੁਣ ਫਾਲ ਕਰੀ ਜਾਂਦੇ ਹੈਗੇ ਪੱਤੇ, ਕਿਉਂਕਿ ਸੁੱਕੀ ਜਾਂਦੇ ਆ। ਇਹ ਗੱਡੀ ਦਾ ਹਾਲ ਵੇਖੋ ਬਈ ਜੀ, ਕਿੱਦਾਂ ਚਿੱਟੀ ਚਿੱਟੀ ਹੋਈ ਪਈ ਆ। ਹੁਣ ਆਪਾਂ ਇਹਨੂੰ ਕਰ ਦਈਏ ਸਟਾਰਟ।
ਇਹਨੂੰ ਆਪਾਂ ਹੁਣ ਸਲਫ ਮਾਰ ਦਿੰਦੇ ਆ। ਆ ਦੇਖੋ ਬਾਈ ਜੀ, ਹੋ ਗਈ ਸਟਾਰਟ ਹੁਣ। ਤੇ ਚਲੋ ਹੁਣ ਬਹਿੰਦੇ ਵਿੱਚ। ਠੰਡ ਚੜ੍ਹ ਗਈ ਸਾਨੂੰ ਪੂਰੀ। ਤੇ ਬਾਹਰ ਵੇਖੋ ਬਾਈ ਜੀ ਕਿੱਦਾਂ ਵਿੰਡਸ਼ੀਲਡ ਵੀ ਭਰੀ ਹੋਈ ਆ ਸਨੋ ਨਾਲ, ਸਾਈਡਾਂ ਵਾਲੇ ਸ਼ੀਸ਼ੇ ਵੀ, ਸਨਰੂਫ ਵੇਖੋ ਬਈ ਉੱਤੋਂ ਦਿਖਦਾ ਨਹੀਂ। ਹੁਣ ਇੱਕ ਵਾਰੀ ਗਰਮ ਹੋਊਗੀ, ਹੀਟਰ ਹੂਟਰ ਛੱਡਦੇ ਆ, ਫੇਰ ਜਾ ਕੇ ਗੱਲ ਬਣਨੀ ਆ। ਤੇ ਆਪਾਂ ਚੱਲਦੇ ਹੁਣ ਜਿਹਨੂੰ ਆਪਾਂ ਕੀਤਾ ਸੀਗਾ ਫੋਨ ਬੈੱਡ ਰਿਲੇਟਡ, ਉਹਦੇ ਕੋਲੇ ਚੱਲਦੇ ਆ, ਤੁਹਾਨੂੰ ਵਿਖਾਉਂਦੇ ਆ ਬੈੱਡ ਦੀ ਕੰਡੀਸ਼ਨ, ਕਿੰਨੇ ਦਾ ਮਿਲਿਆ, ਕੀ ਹਿਸਾਬ ਕਿਤਾਬ ਆ। ਤੇ ਫੇਰ ਆਪਾਂ ਜੇ ਕਿਤੇ ਹੋਰ ਵੀ ਜਾਵਾਂਗੇ, ਉਹ ਵੀ ਆਪਾਂ ਐਡ ਕਰਾਂਗੇ। ਜੇ ਵੀਡੀਓ ਤੁਹਾਨੂੰ ਬਾਈ ਜੀ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਕਰੋ ਸਪੋਰਟ ਵੱਧ ਤੋਂ ਵੱਧ। ਮਿਲਦੇ ਰਵਾਂਗੇ ਇਦਾਂ ਦੀਆਂ ਆਪਾਂ ਹੋਰ ਵੀਡੀਓਜ਼ ਲੈ ਕੇ। ਕੋਈ ਵੀ ਤੁਹਾਡਾ ਕੁਐਸਚਨ ਹੋਵੇ, ਪੁੱਛਣਾ ਹੋਵੇ, ਕੋਈ ਵੀ ਇਨਫੋਰਮੇਟਿਵ ਤੁਹਾਡੇ ਕੋਲ ਗੱਲ ਹੋਵੇ, ਤੁਸੀਂ ਪੁੱਛ ਸਕਦੇ ਹੋ, ਆਪਾਂ ਰਿਪਲਾਈ ਕਰਨ ਦਾ ਪੂਰੀ ਕੋਸ਼ਿਸ਼ ਕਰੀਦੀ ਆ। ਇੰਸਟਾ ਤੇ ਵੀ ਤੁਸੀਂ ਕਨੈਕਟ ਕਰ ਸਕਦੇ ਹੋ ਮੈਨੂੰ, ਇੰਸਟਾ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉਹਨੂੰ ਵੀ ਫੋਲੋ ਕਰ ਲਿਓ ਤੇ ਕਮੈਂਟ ਕਰ ਸਕਦੇ ਹੋ, ਆਪਾਂ ਰਿਪਲਾਈ ਕਰਾਂਗੇ ਜ਼ਰੂਰ ਤੁਹਾਡਾ। ਤੇ ਮਿਲਦੇ ਆਪਾਂ ਹੁਣ ਅੱਗੇ ਚੱਲ ਕੇ। ਬਾਈ ਜੀ ਇੱਧਰ ਘਰ ਵੇਖੋ ਕਿੱਦਾਂ, ਪਰ ਹੁਣ ਇਹਨੂੰ ਸੀਸਾ ਕਲੀਨ ਨਹੀਂ ਆ ਤਾਂ ਪਤਾ ਨਹੀਂ ਲੱਗਦਾ। ਬਾਈ ਜੀ ਫਰੰਟ ਤੋਂ ਦੇਖੋ ਤੁਸੀਂ ਰੋਡਾਂ ਦਾ ਹਾਲ, ਸਾਈਡਾਂ ਤੇ ਕਿੰਨੀ ਕਿੰਨੀ ਸਨੋ ਪਈ। ਤੇ ਆਪਣੇ ਇੱਧਰ ਵੇਖੋ ਬਾਈ ਸੀਸੇ ਤੇ ਕਿੰਨੀ ਇਕੱਠੀ ਹੋ ਗਈ, ਇੱਧਰਲੇ ਬੰਨੇ ਵਾਈਪਰਾਂ ਨੇ ਇਕੱਠੀ ਕਰਤੀ ਆ। ਤੇ ਮਾਹੌਲ ਵੇਖੋ, ਸਾਰੀਆਂ ਗੱਡੀਆਂ ਭਰੀਆਂ ਪਈਆਂ। ਫਸਟ ਸਨੋ ਬਾਈ ਜੀ ਬਹੁਤ ਘੈਂਟ ਲੱਗਦੀ ਆ, ਪਰ ਜਦੋਂ ਡੇਲੀ ਡੇਲੀ ਪੈਣ ਲੱਗ ਜੇ ਫੇਰ ਕੰਮ ਥੋੜਾ ਔਖਾ ਜਾਂਦਾ, ਗਾਰਾ ਜ਼ਿਆਦਾ ਬਣ ਜਾਂਦਾ ਸੜਕਾਂ ਤੇ, ਫਿਰ ਗੱਡੀਆਂ ਚਲਾਉਣੀਆਂ ਵੀ ਔਖੀਆਂ ਹੋ ਜਾਂਦੀਆਂ, ਟ੍ਰੈਫਿਕ ਵੀ ਬਹੁਤ ਸਲੋ ਚੱਲਦਾ। ਜੀ ਗੱਡੀ ਵੇਖੋ ਆਪਣੀ ਖੜੀ ਤੇ ਬੈੱਡ ਆਪਾਂ ਲੈ ਲਿਆ ਤੇ ਆ ਪਿਆ ਬੈੱਡ ਫਰੇਮ ਇਹਦੇ ਵਿੱਚ ਵੇਖੋ ਬਾਈ ਜੀ, ਆ ਸਾਰਾ ਘਰੇ ਚੱਲ ਕੇ ਕਰਦੇ ਆ ਫਿੱਟ। ਸਨੋ ਦੇਖੋ ਕਿੰਨੀ ਜ਼ਿਆਦਾ। ਹਾਂਜੀ ਬਾਈ ਜੀ, ਜੇ ਇੱਥੋਂ ਤੱਕ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਬਣੇ ਰਹੋ ਹੋਰ ਇਦਾਂ ਦੇ ਘੈਂਟ ਜਿਹੇ ਵਲੌਗ ਵੇਖਣ ਦੇ ਲਈ। ਤੇ ਜੇ ਤੁਹਾਡਾ ਕੋਈ ਵੀ ਕੁਐਸਚਨ ਹੋਇਆ, ਤੁਸੀਂ ਕਮੈਂਟ ਕਰ ਸਕਦੇ ਹੋ ਜਾਂ Instagram ਤੇ ਰੀਚ ਕਰ ਸਕਦੇ ਹੋ। ਤੇ ਮਿਲਦੇ ਆਪਾਂ ਹੋਰ ਇੱਕ ਨੈਕਸਟ ਵਲੌਗ 'ਚ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।